ਤੇਰਾ ਨਾਮ ਜਪ ਸਕਾਂ ਇਹ ਰਸਤੇ ਖੁਸ਼ੀਆਂ ਲੈ ਸਕਾਂ ਜ਼ਿੰਦਗੀ ਚਾਹੀਦੀ ਏ ਤੇ ਜ਼ਿੰਦਗੀ ਤਾਂ ਰਹਦੀ ਏ ਸਾਰੀਆਂ ਚੀਜ਼ਾਂ ਵਾ ਮੈਂ ਇਹ ਸਭ ਕੁਝ ਮੰਗਦਾ ਜ਼ਿੰਦਗੀ ਲਈ ਔਰ ਜ਼ਿੰਦਗੀ ਮੰਗਦਾ ਤੇਰੀ ਬੰਦਗੀ ਲਈ ਇਹਨੂੰ ਸੁਪਸ਼ਟ ਕਰਦੇ ਨੇ ਕਬੀਰ ਮੈਂ ਪਦਾਰਥ ਮੰਗਦਾ ਜ਼ਿੰਦਗੀ ਲਈ ਜ਼ਿੰਦਗੀ ਮੰਗਦਾ ਤੇਰੀ ਬੰਦਗੀ ਲਈ ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ ਬੰਦਾ ਪੈਦਾ ਸ਼ੁੱਧ ਬਰਾਏ ਬੰਦਗੀ ਮਨੁੱਖ ਬੰਦਗੀ ਲਈ ਹੈ ਪਰ ਆਮ ਬੰਦਾ ਕਹਿੰਦਾ ਹੈ ਪਦਾਰਥ ਮੇਰੇ ਲਈ ਨੇ ਔਰ ਮੈਂ ਪਦਾਰਥਾਂ ਲਈ ਆ ਬਸ ਭਗਤ ਕਹਿੰਦਾ ਹੈ ਪਦਾਰਥ ਮੇਰੇ ਲਈ ਨੇ ਮੈਂ ਪਰਮਾਤਮਾ ਲਈ ਆ ਬਸ ਇਤਨਾ ਅੰਤਰ ਹੈ ਬਸ ਇਥੋਂ ਹੀ ਭਗਤ ਸੰਸਾਰ ਤੋਂ ਨਿਰਾਲੇ ਹੋ ਜਾਂਦੇ ਨੇ ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ ਨਹੀਂ ਜੋੜ ਜੁੜਦਾ ਸੰਸਾਰੀ ਕਹਿੰਦਾ ਹੈ ਪਰਿਵਾਰ ਮੇਰੇ ਲਈ ਹੈ ਮੈਂ ਪਰਿਵਾਰ ਲਈ ਆ ਪਦਾਰਥ ਮੇਰੇ ਲਈ ਨੇ ਮੈਂ ਪਦਾਰਥਾਂ ਲਈ ਆ ਖਾਣਾ ਪੀਣਾ ਮੇਰੇ ਲਈ ਹੈ ਮੈਂ ਖਾਣੇ ਪੀਣੇ ਵਾਸਤੇ ਭਗਤ ਇਸ ਤੋਂ ਉਲਟ ਕਹਿੰਦਾ ਹੈ ਪਰਿਵਾਰ ਮੇਰੇ ਲਈ ਹੈ ਮੈਂ ਨਿਰੰਕਾਰ ਲਈ ਆ ਪਦਾਰਥ ਮੇਰੇ ਲਈ ਨੇ ਮੈਂ ਪਰਮਾਤਮਾ ਲਈ ਆ ਖਾਣਾ ਪੀਣਾ ਜ਼ਿੰਦਗੀ ਵਾਸਤੇ ਹੈ ਜ਼ਿੰਦਗੀ ਬੰਦਗੀ ਵਾਸਤੇ ਹੈ ਸ਼ਿਰਾਜ ਦਾ ਪ੍ਰਸਿੱਧ ਸੰਤ ਜਨਾਬ ਹਾਫਿਜ਼ ਉਸ ਦਾ ਇੱਕ ਬੜਾ ਕੀਮਤੀ ਬੋਲ ਖੁਰਦਨ ਬਰਾਇ ਜ਼ੀਸ ਤਨ ਵਾ ਜ਼ਿਕਰ ਕਰਦਨ ਅਸਤ ਖੁਰਦਨ ਖਾਣਾ ਪੀਣਾ ਇਹ ਕਹਿੰਦਾ ਹੈ ਖਾਣਾ ਪੀਣਾ ਇਸ ਵਾਸਤੇ ਹੈ ਜ਼ੀਸ ਤਨ ਜ਼ਿੰਦਾ ਰਹੀਏ खुरदन बराए जीस तन जिक्र करदन अस्त है खाना पीना इस है जिंदा रहिए और जिंदगी इस वास्ते ए खुदा तेरा जिक्र करिए तेरी गल करिए जिक्र इलाही करिए बस इतों निराला हो है खाने पीने की कोई भगत निंदा नहीं कर दे कबीर ने तो लंबी चौड़ी लिस्ट रख है दो सिर मांगो चूना पाए गयो संघ ਸਭ ਕੁਝ ਮੰਗ ਲੈ। ਔਰ ਸਾਫ ਕੇ ਕਿ ਮੈਂ ਸਭ ਕੁਝ ਮੰਗਦਾ ਜ਼ਿੰਦਗੀ ਲਈ। ਜ਼ਿੰਦਗੀ ਮੰਗਦਾ ਤੇਰੀ ਬੰਦਗੀ ਲਈ। ਪਰ ਜੇ ਬੰਦਾ ਪਦਾਰਥਾਂ ਵਿੱਚ ਮੋਹਿਤ ਹੋ ਗਿਆ ਹੈ, ਪ੍ਰਭਾਵਿਤ ਹੋ ਗਿਆ ਹੈ। ਤਾਂ ਫਿਰ ਜੀਵਨ ਭਰ ਪਦਾਰਥ ਦੀ ਮੰਗ ਕਰੇਗਾ ਪ੍ਰਮਾਤਮਾ ਦੇ ਨਹੀਂ ਔਰ ਪ੍ਰਮਾਤਮਾ ਕੋਲੋਂ ਵੀ ਪ੍ਰਮਾਤਮਾ ਨੂੰ ਨਹੀਂ ਮੰਗੇਗਾ। ਪਦਾਰਥ ਨੂੰ ਮੰਗੇਗਾ। ਉਦੀ ਪ੍ਰਮਾਤਮਾ ਦੇ ਅੱਗੋਂ ਵੀ ਪ੍ਰਮਾਤਮਾ ਦੀ ਮੰਗ ਨਹੀਂ ਹੈ ਕਿ ਤੂੰ ਆ ਉਦੀ ਪ੍ਰਮਾਤਮਾ ਕੋਲੋਂ ਵੀ ਮੰਗ ਹੈ ਕਿ ਪਦਾਰਥ ਸਤਗੁਰ ਦੀ ਬਾਣੀ ਕਹਿੰਦੀ ਹੈ ਜੋ ਮੰਗੇ ਤੋ ਮੰਗੇ ਬੀਆ ਜਾਂਤੇ ਕੁਸਲ ਨ ਕਬਹੂ ਥੀਆ ਬੀਆ ਕਹਿੰਦੇ ਨ ਪਰਉਥਾ ਨ ਬੀਆ ਕਹਿੰਦੇ ਨ ਹੋਰ ਪ੍ਰਮਾਤਮਾ ਤੋਂ ਹੋਰ ਹੀ ਮੰਗਦਾ ਔਰ ਪਰਉਥਾ ਮੰਗਦਾ ਹੈ ਜੋ ਕਈ ਜਨਮ ਮੰਗ ਚੁਕੇ ਹੈ ਜੋ ਇਸ ਦਾ ਪਿਓ ਮੰਗਦਾ ਰਿਹਾ ਹੈ ਦਾਦਾ ਮੰਗਦਾ ਰਿਹਾ ਹੈ ਪਰਦਾਦਾ ਮੰਗਦਾ ਰਿਹਾ ਹੈ ਔਰ ਇਹ ਖੁਦ ਕਈ ਜਨਮ ਮੰਗਦਾ ਰਿਹਾ ਹੈ ਬਸ ਉਹੀ ਮੰਗਦਾ ਪਿਆ ਪ੍ਰਮਾਤਮਾ ਨੂੰ ਪ੍ਰਮਾਤਮਾ ਕੋਲੋਂ ਨਹੀਂ ਮੰਗਦਾ ਪਦਸ਼ਾਕੰਦ ਨੇ ਵੇਣ ਤੋਦੋ ਹੋਰ ਜੇ ਮੰਗਣਾ ਤੇਰੇ ਕੋਲੋਂ ਕੁਝ ਹੋਰ ਮੰਗੀਏ ਵੇਣ ਤੋਦੋ ਹੋਰ ਜੇ ਮੰਗਣਾ ਸਿਰ ਦੁੱਖਾਂ ਦੇ ਦੁੱਖ ਦੇ ਨਾਮ ਸੰਤੋਖਿਆ ਉਤਰੇ ਮਨ ਕੇ ਬੁੱਤ ਤੋ ਸਹਿਵਿਕੰਦ ਨੇ ਐ ਬੰਦੇ चाहे पदार्थ है चाहे परिवार है चाहे कुछ भी है बिना परमात्मा तो तेरे अंतिम समय किसी ने भी काम नहीं आना और कल्ला रह जाएगा सब साथ छुट जाएगा बिन हर काम ना आवत है हाँ जी મો મોની મોハવત હે ਜਿਸ ਨਾਲ ਤੂੰ ਲੀਨ ਹੋਇਆ ਫਿਰਦਾ ਹੈ ਪ੍ਰਭਾਵਿਤ ਹੋਇਆ ਫਿਰਦਾ ਹੈ ਅઠੇ ਪੈਰ ਯਾਦ ਕਰਦਾ ਹੈ ਅઠੇ ਪੈਰ ਮੰਗ ਕਰਦਾ ਹੈ ਬਸ ਉਸਨੇ ਸਿਰਫ ਤੈਨੂੰ ਮੋਹ ਲਿਆ ਤੈਨੂੰ ਪ੍ਰਭਾਵਿਤ ਕਰ ਦਿੱਤਾ ਹੈ ਜਿਸ ਦਾ ਪ੍ਰਭਾਵ ਪੈ ਜਾਏ ਮਨੁੱਖ ਮੋਹਿਤ ਹੋ ਜਾਂਦਾ ਹੈ ਔਰ ਜਿਸ ਤੇ ਮੋਹਿਤ ਹੁੰਦਾ ਹੈ ਉਸ ਦੀ ਮੰਗ ਕਰਦਾ ਹੈ ਬਾਰ ਬਾਰ ਚਾਹਤ ਕਰਦਾ ਹੈ ਮੈ ਅਰਸ ਕਰਾਂ ਮਨੁੱਖ ਗੁਰੂ ਤੋਂ ਪ੍ਰਭਾਵਿਤ ਨਹੀਂ ਗੁਰੂ ਤੇ ਮੋਹਿਤ ਵੀ ਨਹੀਂ ਹੈ ਮਨੁੱਖ ਪਰਮਾਤਮਾ ਤੋਂ ਪ੍ਰਭਾਵਿਤ ਨਹੀਂ ਹੈ ਪਰਮਾਤਮਾ ਤੇ ਮੋਹਿਤ ਵੀ ਨਹੀਂ ਹੈ ਕਿਉਂਕਿ ਮਨ ਦੇ ਵਿੱਚ ਉਸ ਦੀ ਮੰਗ ਜੋ ਹੈ ਨਹੀਂ ਜਾਤ ਸੈਭ ਕਹਿੰਦੇ ਨੇ ਜਿਸ ਦੇ ਨਾਲ ਤੁਖਾਚਿਤ ਹੋਇਆ ਹੈ ਦਿਨ ਰਾਤ ਲੀਨ ਹੈ ਬਸ ਸਿਰਫ ਉਸ ਨੇ ਆਪਣਾ ਪ੍ਰਭਾਵ ਪਾ ਕੇ ਤੈਨੂੰ ਮੋਹਿਤ ਕੀਤਾ ਹੋਇਆ ਹੈ ਇਹੀ ਕਾਰਨ ਹੈ ਕਿ ਤੇਰੇ ਅੰਦਰ ਪਰਮਾਤਮਾ ਦੀ ਮੰਗ ਨਹੀਂ ਪੈਦਾ ਹੁੰਦੀ ਹਾਂਜੀ ਰਹਾਉ ਅਨੰਦ ਕਾਮਨੀ ਸੇਜ ਸੋਹਣੀ ਛੋੜ ਖਿਨ ਮਹਿ ਜਾਵਤ ਹੈ ਉਨ ਤੇ ਬਹੁਤ ਕੁਛ ਹੈ ਜਿਸ ਤੋਂ ਮਨੁੱਖ ਦਾ ਮਨ ਪ੍ਰਭਾਵਿਤ ਹੁੰਦਾ ਹੈ ਪਰ ਕਨਕ ਕਾਮਨੀ ਤੋਂ ਜ਼ਿਆਦਾ ਹੁੰਦਾ ਹੈ ਮਨੁੱਖ ਦੇ ਅੰਦਰ ਦਿਨ ਭਰ ਜਿਹੜੇ ਫੁਰਨੇ ਚੱਲਦੇ ਨੇ ਜਾਂ ਕਨਕ ਦੇ ਜਾਂ ਕਾਮਨੀ ਦੇ ਜਾਂ ਧਨ ਦੇ ਜਾਂ ਪਰਿਵਾਰ ਦੇ ਇਹ ਜੋ ਹੈ ਬਾਰ-ਬਾਰ ਅੰਦਰ ਜੋ ਹੈ ਚੱਲਦਾ ਹੈ ਕਿਸ ਵਕਤ ਧਨ ਦੇ ਫੁਰਨੇ ਫਿਰ ਪਰਿਵਾਰ ਦੇ ਫੁਰਨੇ। ਔਰ ਇਨਾਂ ਦੋਹਾਂ ਦੇਚ ਮਨ ਖਚਤ ਰਹਿੰਦਾ ਹੈ। ਹਰ ਵਕਤ ਮਨ ਦੀ ਮੰਗ ਤੇ ਹਰ ਵਕਤ ਮਨ ਦੀ ਯਾਦ ਕਰਕੇ ਕਈ ਦਫਾ ਸੰਤੁਲਨ ਡਾਵਾਂਡੋਲ ਹੋ ਜਾਂਦਾ ਹੈ। ਧਨ ਤੇ ਰੂਪ ਦੀ ਬਾਰ ਬਾਰ ਮੰਗ ਕਰਕੇ ਜਗਤ ਦੇਚ ਬਿਚ ਚੋਰੀ ਤੇ ਯਾਰੀ ਦਾ ਜਨਮ ਹੋ ਜਾਂਦਾ ਹੈ। ਚੋਰੀ ਯਾਰੀ। ਹਰ ਵਕਤ ਧਨ ਦੀ ਮੰਗ ਤੇ ਫਿਰ ਦ੍ਰਿਸ਼ਟੀ ਦੂਜਿਆਂ ਦੇ ਧਨ ਤੇ ਚਲੀ ਜਾਂਦੀ ਹੈ ਹਰ ਵਕਤ ਰੂਪ ਦੀ ਮੰ ਤਾਂ ਫਿਰ ਦ੍ਰਿਸ਼ਟੀ ਦੂਜਿਆਂ ਦੇ ਰੂਪ ਤੇ ਚਲੀ ਜਾਂਦੀ ਹੈ ਤਾਂ ਸਾਰੀ ਦੁਨੀਆ ਦੇ ਵਿੱਚ ਇਹ ਮਸਲਾ ਹੈ ਜੋ ਕਾਨੂੰਨ ਨਾਲ ਹੱਲ ਨਹੀਂ ਹੋ ਰਿਹਾ ਚੋਰੀ ਯਾਰੀ ਜਿੰਨਾ ਵੱਡਾ ਅਮੀਰ ਦੇਸ਼ ਹੈ ਉਤਨੀ ਉੱਥੇ ਜ਼ਿਆਦਾ ਚੋਰੀ ਹੈ ਮੈਂ ਗਾਲਬਨ ਸਭ ਤੋਂ ਪਹਿਲੇ 71 ਵਿੱਚ ਅਮਰੀਕਾ ਗਿਆ ਔਰ ਉਦੋਂ ਮੇਰੇ ਮਨ ਵਿੱਚ ਖਿਆਲ ਸੀ ਵੀ ਦੁਨੀਆ ਦਾ ਅਮੀਰ ਤਰੀਨ ਤੇ ਸ਼ਕਤੀਸ਼ਾਲੀ ਦੇਸ਼ ਹੈ ਕਮ ਸੇ ਕਮ ਹੋਰ ਸਭ ਕੁਝ ਹੋਵੇਗਾ ਪਰ ਉਥੇ ਚੋਰੀ ਨਹੀਂ ਹੋਵੇਗੀ ਪਰ ਜੋ ਮੈਂ ਪਹੁੰਚਿਆ ਤੇ ਹੈਰਾਨ ਹੋਇਆ ਦੰਗ ਰਹਿ ਗਿਆ ਜਿਤਨੀ ਚੋਰੀ ਉੱਥੇ ਹੈ ਕਿਧਰੇ ਵੀ ਨਹੀਂ ਹੈ ਇਤਨੀ ਨਾ ਹਿੰਦੁਸਤਾਨ ਦੇ ਚ ਹੈ ਨਾ ਹੀ ਅਰਬ ਦੇਸ਼ਾਂ ਚ ਮੈਂ ਤੇ ਦੇਖ ਕੇ ਦੰਗ ਰਹਿ ਗਿਆ ਦੁਕਾਨ ਦੇ ਅੰਦਰ ਜਾਂਦੇ ਆਂ ਦਰਵਾਜ਼ੇ ਪਹਿਲੇ ਲਾਕ ਕਰ ਲੈਂਦੇ ਨੇ ਗਾਹਕ ਵਾਸਤੇ ਵੀ ਅੰਦਰ ਕੋਈ ਆ ਨਾ ਜਾਏ ਲੁੱਟ ਨਾ ਲਵੇ ਬਾਹਰੋਂ ਗਾਹਕ ਆਂਦਾ ਤੇ ਅੰਦਰੋਂ ਦਰਵਾਜ਼ੇ ਖੋਲਣਗੇ ਆ ਦੋਗੀ ਇਤਨੀ ਸਕਿਉਰਟੀ ਤੇ ਇੰਡੀਆ ਵਿੱਚ ਵੀ ਨਹੀਂ ਹੈ ਅਰਬ ਦੇਸ਼ਾਂ ਵਿੱਚ ਵੀ ਨਹੀਂ ਹੈ ਪਛੜੇ ਦੇਸ਼ਾਂ ਵਿੱਚ ਵੀ ਨਹੀਂ ਹੈ ਤੇ ਰੱਬ ਦੀ ਨੇ ਤਾਂ ਉਸ ਸਾਲ ਇੱਕ ਘਟਨਾ ਵੀ ਕੱਟ ਗਈ ਸੀ ਰਾਤ ਦਾ ਵਕਤ ਸੀ ਕਿਧਰੇ ਆਸਮਾਨੀ ਬਿਜਲੀ ਬਹੁਤ ਵੱਡੇ ট্রান্সਫਾਰਮਰ ਤੇ गिर ਗਈ ਜੋ ਨਿਊਯਾਰਕ ਨੂੰ ਬਿਜਲੀ ਸਪਲਾਈ ਕਰਦਾ ਸੀ ਉਹ ਬਹੁਤ ਵੱਡਾ ট্রান্সਫਾਰਮਰ ਜਲ ਕੇ ਖਾਕ ਹੋ ਗਿਆ ਇਤਿਹਾਸਿਕ ਘਟਨਾ ਘਟੀ ਸੀ ਕਹਿੰਦੇ ਨੇ ਸਾਰੇ ਨਿਊਯਾਰਕ ਵਿੱਚ ਬਿਜਲੀ ਫੇਲ ਹੋ ਗਈ ਜੋ ਲਿਫਟ ਵਿੱਚ ਸਨ ਵਿਚਾਰੇ ਲਿਫਟ ਵਿੱਚ ਫਸੇ ਰਹਿ ਗਏ ਜੋ ਟ੍ਰੇਨ ਵਿੱਚ ਸਨ ਉਹ ਟ੍ਰੇਨ ਵਿੱਚ ਬੈਠੇ ਰਹਿ ਗਏ ਦਾ ਉਸ ਸਮੇਂ ਗੁਰਦੁਆਰੇ 'ਚ ਸਿੱਖ ਕਥਾ ਕਰ ਰਿਹਾ ਸੀ ਗਈ ਲਾ ਹੋ ਗਈ ਮੈਨੂੰ ਸੰਗ ਤਾਂ ਕਹਿਣ ਲੱਗੇ ਪਹਿਲੀ ਦਫਾ ਹੋਇਆ ਕਦੀ ਹੋਇਆ ਨਹੀਂ ਜ਼ਿੰਦਗੀ ਚ ਪਹਿਲੀ ਦਫਾ ਦੇਖ ਰਹਾ ਪਰ ਗਜ਼ਬ ਦੀ ਗਲ ਘੰਟਾ ਡੇਢ ਘੰਟਾ ਹੋ ਗਿਆ ਲਾਈਟ ਆਈ ਵੀ ਕੋਈ ਨਾ ਬਿਜਲੀ ਆਈ ਵੀ ਨਾ ਕਹਿਣ ਲੱਗੇ ਐਸਾ ਕਦੀ ਹੋਇਆ ਨਹੀਂ ਫਿਰ ਲੋਕੀ ਘਰਾਂ ਨੂੰ ਗਏ ਲਾਈਟ ਸਵੇਰੇ ਆਈ ਪਾਵਰ ਸਵੇਰੇ ਕਿਦਰੀ ਸਪਲਾਈ ਕਰ ਸਕੇ ਨਵਾਂ ਟਰਾਂਸਫਾਰਮਰ ਫਿਟ ਕਰਕੇ लेकिन आप सुन के हैरान हो गए जैसे लोगों ने अपने टेलीविजन खोले भी देखी है कि न्यूज है क्यों ऐसा होया तो न्यूज देखते दे ही दसाया गया आसमान दी बिजली गिर गई ट्रांसफार्मर ते फुक गया और दूजी न्यूज की सी गालबन 600 स्टोर टूट गए लुट ले गए डेढ़ सौ के करीब बैंक लुटे गए लुट ले गए एक हजार घर चोरी हो गई और आप सुन के हैरान हो गए जी खास न्यूज जिस तू तो मेरा मन बार बार सोचता रहा चवाली चो सौ चोर पकड़े गए चवालीस और पुलिस कहती सी असी एक चौथाई भी नहीं पकड़े बहुत सन बहुत ज्यादा स 44 ਚੋਰ ਪੁਲਿਸ ਨੇ ਪਕੜੇ ਹਰ ਪਾਸੇ ਬਾਜ ਦੌੜ ਕਰਕੇ ਕਿਉਂਕਿ ਉਹਨਾਂ ਨੂੰ ਪਤਾ ਸੀ ਸਕਿਉਰਟੀ ਸਿਸਟਮ ਫੇਲ ਹੋ ਗਿਆ ਆਖਿਰ ਇਲੈਕਟ੍ਰਿਕ ਦੇ ਆਸਰੇ ਤੇ ਬੈਂਕਾਂ ਦੀ ਸਕਿਉਰਟੀ ਸੀ ਸਭ ਫੇਲ ਹੋ ਗਿਆ ਬੈਂਕ ਲੁੱਟ ਲਏ ਗਏ ਸਟੋਰ ਲੁੱਟੇ ਗਏ ਇੱਕ ਘਟਨਾ ਮੈਂ ਉੱਥੇ ਇਨ੍ਹਾਂ ਅੱਖਾਂ ਨਾਲ ਦੇਖੀ ਮਨ ਦੇ ਜੋ ਅਮਰੀਕਾ ਦੀ ਤਸਵੀਰ ਬਣੀ ਹੋਈ ਸੀ ਸਭ ਧੁੰਦਲੀ ਹੋ ਗਈ ਇਹ ਤਾਂ ਕੁਝ ਵੀ ਨਹੀਂ ਦੂਜੇ ਦਿਨ ਮੈਨੂੰ ਸੰਗਤ 'ਚ ਕਹਿਣਾ ਵੀ ਪਿਆ ਮੈਂ ਕਿ ਹਿੰਦੁਸਤਾਨ ਦੇ ਹਰ ਸ਼ਹਿਰ 'ਚ ਬਿਜਲੀ ਰੋਜ਼ ਜਾਂਦੀ ਹੈ ਰਾਤ ਨੂੰ ਕੋਈ ਐਸਾ ਸ਼ਹਿਰ ਨਹੀਂ ਜਿੱਥੇ 2 ਘੰਟੇ ਲਈ ਤੇਨ ਘੰਟੇ ਲਈ 4 ਘੰਟੇ ਲਈ ਨਹੀਂ ਜਾਂਦੀ ਅੰਧੇਰਾ ਹੋ ਜਾਂਦਾ ਪਰ ਮੈਂ ਨਹੀਂ ਦੇਖਿਆ ਕਿ ਕਿਸੇ ਸ਼ਹਿਰ 'ਚ ਇੱਕ ਚੋਰ ਵੀ ਪਕੜਿਆ ਜਾਵੇ ਜਾਂ ਇੱਕ ਵੀ ਦੁਕਾਨ ਟੁੱਟਦੀ ਹੋਵੇ ਜਾਂ ਇੱਕ ਵੀ ਬੈਂਕ ਲੁੱਟਿਆ ਜਾਂਦਾ ਹੋਵੇ ਸਿਰਫ ਉਸ ਹਨੇਰੇ ਕਰਕੇ ਹਨੇਰਾ ਰੋਜ਼ ਹੋ ਜਾਂਦਾ ਹੈ ਮੈਂ ਕਿ ਹੱਥ ਦੋਗੇ ਐਸੀ ਤੇ ਸਮਝਦੇ ਸੀ ਇਹ ਚੋਰੀ ਯਾਰੀ ਇੰਡੀਆ ਚ ਹੀ ਹੈ ਦੇ ਰਾਜ ਤੇ ਇਹ ਤੇ ਸ਼ਿਖਰਾਂ ਤੇ ਪਹੁੰਚੀ ਹੋਈ ਹੈ ਕਾਨੂੰਨ ਨਾਲ ਮਸਲਾ ਨਹੀਂ ਹੋਇਆ ਹੱਲ ਹੋਇਆ ਮਨੁੱਖ ਧਨ ਤੋਂ ਪ੍ਰਭਾਵਿਤ ਹੈ ਔਰ ਫਿਰ ਆਪਣੇ ਧਨ ਤੋਂ ਦੂਜਿਆਂ ਦੇ ਧਨ ਤੇ ਦ੍ਰਿਸ਼ਟੀ ਚਲੀ ਜਾਂਦੀ ਉੱਥੋਂ ਚੋਰੀ ਦਾ ਜਨਮ ਆਉਂਦਾ ਹੈ ਆਪਣੇ ਰੂਪ ਤੋਂ ਫਿਰ ਦੂਜਿਆਂ ਦੇ ਰੂਪ ਤੇ ਦ੍ਰਿਸ਼ਟੀ ਜੇ ਚਲੀ ਜਾਂਦੀ ਹੈ ਯਾਰੀ ਦਾ ਜਨਮ ਆਉਂਦਾ ਹੈ ਦੁਰਾਚਾਰ ਤੇ ਚੋਰੀ सारी दुनिया की समस्या है भगत नामदेव जी महाराज कहते ने पर धन पर, पर निकट बसे नर हरी रब के दे नेड़े है जो पराए धन तो प्रभावित नहीं ते पराए रूप तो प्रभावित नहीं बस रब उस है परमात्मा उस दे नेड़े है महात्मा तुलसी कहंदे ने पर धन को मिट्टी समझे पर तेरी आ मात समान इतने पर हरि ना मिले तो तुलसीदास जमन कहंदा मैं जामन हां जिस बंदे नु प्राया रूप मां दिखाई देवे पिता दिखाई देवे ति प्राया धन मिट्टी दिखाई देवे ते रब्ब फिर भी ना मिले कहंदा रब्ब दा ही कसूर है मैं जामनवांगा मैं मिलावांगा अगर कोई मन इतना निर्मल कर ले गुरु नानक देव जी महाराज कहें दृष्ट बिकारी बंधन बांधे हा के बल जाए जेड़ा अपनी दृष्टि रोक ले रूप ते जान देवे ना पराए धन तो गुरु नानक मैं सदके जा उस तो कुर्बान कुरबान कि जिसने दृष्टि नहीं रोकया अज दृष्टि दूजिया के घर चली गई है कल तू चला जाएगा अज तेरी दृष्टि पराए धन ते चली गई है कल तेरे हाथ चले जाएंगे आज तेरी दृष्टि प्राय रूपते चली गई है कल तेरे पैर चले जानगे जो दृष्टि ਨੂੰ ਨਹੀਂ ਰੋਕ ਸਕਦਾ ਇੱਕ ਦਿਨ ਸਰੀਰ ਨੂੰ ਵੀ ਨਹੀਂ ਰੋਕ ਸਕੇਗਾ ਚੋਰੀ ਯਾਰੀ ਦਾ ਇਥੋਂ ਜਨਮ ਹੁੰਦਾ ਹੈ ਮੈਨੂੰ ਇੱਕ ਛੋਟੀ ਜਿਹੀ ਗਾਥਾ ਚੇਤੇ ਆਈ ਮਹਾਰਾਸ਼ਟਰ ਦੇ ਛੋਏ ਨੇ ਇੱਕ ਸੰਤ तुकाराम ਗਾਏ ਪੁਰਾਣਾ ਜ਼ਮਾਨਾ ਅੰਮ੍ਰਿਤ ਵੇਲੇ ਉੱਠ ਕੇ ਇੱਕ ਨਦੀ ਵਗਦੀ ਸੀ ਦਰਿਆ ਉਹਨਾਂ ਦੇ ਜੋ ਹੈ ਸ਼ਹਿਰ ਨੇੜੇ ਪੰਡਰਪੁਰ ਦੇ ਨੇੜੇ ਉਹ ਨਦੀ ਤੋਂ ਇਸ਼ਨਾਨ ਕਰਕੇ ਫਿਰ ਉੱਥੇ ਜਪ ਤਪ ਕਰਕੇ ਫਿਰ ਜੋ ਸੂਰਜ ਨਿਕਲਦਾ ਸੀ ਚਾਨਣਾ ਹੁੰਦਾ ਸੀ ਤੇ ਫਿਰ ਵਾਪਸ ਆਉਂਦੇ ਸਨ ਇਹ ਰੋਜ਼ ਦਾ ਉਹਨਾਂ ਦਾ ਕੰਮ ਪੁਰਾਣੇ ਜ਼ਮਾਨੇ ਦਾ ਹਵਾਲਾ ਸਤਿਗੁਰ ਦੀ ਬਾਣੀ ਵੀ ਦਿੰਦੀ ਹੈ ਚੌਥੇ ਪਹਿਰੇ ਸੁਭਾਗੇ ਸੁਰਤਿਆਂ ਉਪਜੇ ਚਾਓ ਤਿੰਨ ਦਰਿਆਂ ਆਵਾਂ ਸਭ ਦੋਸਤੀ ਮਨ ਮੁਖ ਸੱਚਾ ਨਾਉ ਉਹਨਾਂ ਦੇ ਮਨ ਵਿੱਚ ਉਹਨਾਂ ਦੇ ਮੁਖ ਦੇ ਵਿੱਚ ਪਰਮਾਤਮਾ ਦਾ ਨਾਮ ਦਰਿਆਵਾਂ ਨਾਲ ਦੋਸਤੀ ਬਣ ਗਈ ਅੰਮ੍ਰਿਤ ਵੇਲੇ ਨਾਣਾ ਈਸ਼ਾਨ ਨੰਕਰਨਾ ਹੈ ਕੰਨ ਨੇ ਇਸ ਦੇ ਚ ਸਹਿਯੋਗ ਦੇਂਦੀ ਸੀ ਉਹਨਾਂ ਨੂੰ ਉਹਨਾਂ ਦੀ ਪਤਨੀ ਉਹ ਦੋਵੇਂ ਇਕੱਠੇ ਜਾਂਦੇ ਸਨ ਤੇ ਦੋਵਿਆਂ ਨੇ ਉੱਥੇ ਬੈਠ ਕੇ ਜਪ ਕਰਨਾ ਤਪ ਕਰਨਾ ਤੇ ਸੂਰਜ ਚੜ੍ਹਦੇ ਆ ਫਿਰ ਵਾਪਸ ਆਣਾ ਇੱਕ ਦਿਨ ਰੱਬੀ ਨੇ ਜਬ ਤਬ ਕਰਕੇ ਇਸ਼ਨਾਨ ਕਰਕੇ ਜਉ ਦਿਨ ਚੜਿਆ ਸੂਰਜ ਨਿਕਲਿਆ ਤੋ ਵਾਪਸ ਆਣ ਲਗੇ ਤੁਕਾਰਾਮ ਦੇ ਜ਼ਰਾ ਕਦਮ ਤਿੱਖੇ ਹੋ ਗਏ ਉਹ ਗੇ ਨਿਕਲ ਗਏ ਪਤਨੀ ਪਿਛੇ ਰਹ ਗਈ ਤੁਕਾਰਾਮ ਕੀ ਦੇਖਨੇ ਇੱਕ ਸੋਨੇ ਦਾ ਹਾਰ ਪਿਆ ਗਏ ਤੇ ਖਿਆਲ ਆਇਆ ਪਤਨੀ ਕਿਧਰੇ ਚੁੱਕ ਨਾ ਲਗੇ ਦੂਜੇ ਦਾ ਪਤਾ ਨਹੀਂ ਕਿਛਦਾ ਹੈ ਪਰਾਇਆ ਧਨ ਹੈ ਉਦੇ ਉਤੇ ਰੇਤ ਪਾਣ ਲਗੇ ਮਿੱਟੀ ਬਈ ਨੂੰ ਦਬ ਦਈਏ ਉੱਪਰ ਰੇਤ ਜਉ ਪਾ ਰਹੇ ਸੰਤ ਤੇ ਪਤਨੀ ਕੋਲ ਆ ਗਈ ਤੇ ਕਹਿਣ ਲਗੀ ਸੰਤ ਜੀ ਮੈਨੂੰ ਬਹੁਤ ਅਫਸੋਸ ਹੈ ਤੁਸੀਂ ਮਿੱਟੀ ਤੇ ਮਿੱਟੀ ਕਿਉਂ ਪਾ ਰਹੇ ਮਿੱਟੀ ਤੇ ਮਿੱਟੀ ਕਿਉਂ ਪਾंदे ਪਿਆ ਤੁਖਾਰਾਮ ਰੋਪਿਆ ਕਹਿਣ ਲਗਾ ਤੈਨੋਂ ਇਹ ਮਿੱਟੀ ਚ ਮਿੱਟੀ ਦਿਖਾਈ ਦਿੱਤਾ ਹਾਂ ਬਰਾਇਆ ਧਨ ਮਿੱਟੀ ਹੁਰ ਕੀ ਹੈ ਇਹ ਮਿੱਟੀ ਮਿੱਟੀ ਤੇ ਮਿੱਟੀ ਕਿਉਂ ਪਾਉਂਦੇ ਆ ਤੁਕਾਰਾ ਮੈਂ ਕਹਿੰਦਾਂ ਮੈਂ ਅੱਗੇ ਆ ਰਿਹਾ ਸੀ ਪਤਨੀ ਮੇਰੇ ਪਿੱਛੇ ਆ ਰਹੀ ਸੀ ਪਰ ਅੱਜ ਪਤਾ ਚੱਲਿਆ ਹੈ ਪਤਨੀ ਧਰਮ ਦੀ ਦੁਨੀਆ 'ਚ ਅੱਗੇ ਲੰਘ ਗਈ ਹੈ ਮੈਂ ਪਿੱਛੇ ਰਹਿ ਗਿਆ ਮੈਨੂੰ ਪਰਾਇਆ ਧਨ ਅਜੇ ਵੀ ਧਨ ਦਿਖਾਈ ਦਿੰਦਾ ਹੈ ਔਰ ਮਨ ਪ੍ਰਭਾਵਿਤ ਹੁੰਦਾ ਹੈ ਸਹਿਬ ਦੀ ਬਾਣੀ ਅਜ ਦਾ ਪਾਵਨ ਪਵਿੱਤਰ ਬਾਗ कनक कामनी सहज सों नी छोड़ के ने मैं जावत है जिस तो ए ज्यादा प्रभावित है वो कनक कामनी धन ते रूप सैविक ने एक दिन ऐसा आंदा है ए वक्ति रस ने और छोड़ के जाना पेंदा है। सदीवी जो संग है उस नु तू छोड़ देता जो वक्ति संग है उस नु अपनाया आखरो छूट गया हां जी और जरे ओ इंद्री रस प्रेम ਇਹ ਠਗौरी ਖਾਉਂਦੇ ਇਹ ਜੋ ਸਰੀਰ ਨਾਲ ਇੰਦ੍ਰੇ ਜੜਤ ਨੇ ਅੱਖਾਂ ਨੇ ਕੰਨ ਹੈ ਨਾਸਕਾ ਹੈ ਖਲੜੀਏ ਰਸਨਾ ਇਨਾ ਇੰਦਰੀਆਂ ਦੇ ਰਸ ਕਰਕੇ ਜੋ ਹੈ ਫਸਿਆ ਰਿਹਾ ਹੈ ਔਰ ਇੰਜ ਜ਼ਹਿਰ ਭਰੀ ਠਗौरी ਇਹ ਜੜੀ ਬੂਟੀ ਖਾਂਦਾ ਰਿਹਾ ਜੋ ਜ਼ਹਿਰ ਦੇ ਨਾਲ ਭਰੀ ਹੋਈ ਹੈ ਇਸ ਤਰ੍ਹਾਂ ਦੀ ਜੋ ਹੈ ਠਗौरी ਖਾ ਖਾ ਕੇ ਆਪਣੇ ਜੀਵਨ ਨੂੰ ਜ਼ਹਿਰੀਲਾ ਕਰ ਰਿਹਾ ਹਾਂਜੀ ਰਣ ਕੋ ਮੰਦਰ ਸਾਜ ਸਵਾਰਿਓ ਸਤ ਤੰਗ ਜਰਾਵਤ ਰਹੇ ਸਤਕੁਰ ਕਹਿੰਦੇ ਨੇ ਕੋਈ ਦਾਨਸ਼ਮੰਦੀ ਤੇ ਨਹੀਂ ਹੈ ਕਿ ਬੰਦਾ ਤਿੰਕਿਆਂ ਦਾ ਮਹਿਲ ਬਣਾ ਲਵੇ ਤਿੰਕਿਆਂ ਦਾ ਕੱਖਾਂ ਦਾ ਤੇ ਥੱਲੇ ਅਗਬਾਲ ਦੇਵੇ ਤੇ ਫਿਰ ਉਸ ਦੇ ਚ ਖੁਸ਼ੀ ਖੁਸ਼ੀ ਨਾਲ ਰਹੇ ਇਹ ਜੀਵਨ ਸਹਿਬ ਕਹਿੰਦੇ ਨੇ ਤਿੰਕਿਆਂ ਦਾ ਹੀ ਮੈਲ ਹੈ ਤੇ ਇਸੇ ਚੋਂ ਅਮਰ ਪਦਮਨੀ ਬੈਠੇ ਕਿ ਮੈਂ ਸਦੀਵੀ ਰਹਿਣਾ ਹੈ ਦੁਨੀਆ ਨੂੰ ਮਰਦਿਆਂ ਦੇਖ ਕੇ ਵੀ ਤੈਨੂੰ ਯਕੀਨ ਨਹੀਂ ਆਉਂਦਾ ਮੈਂ ਮਰਨਾ ਹੈ ਕਬਰਾਂ ਨੂੰ ਵੇਖ ਕੇ ਵੀ ਤੈਨੂੰ ਖਿਆਲ ਨਹੀਂ ਆਉਂਦਾ ਕਿ ਬਣਣੀ ਹੈ ਚੀਤਾ ਤੇ ਜਲਦੇ ਉਹਨਾਂ ਦੇਖ ਕੇ ਵੀ ਤੈਨੂੰ ਖਿਆਲ ਨਹੀਂ ਆਉਂਦਾ ਕਿ ਮੈਂ ਜਲਨਾ ਹੈ ਭਗਤ ਕਬੀਰ ਕਹਿੰਦੇ ਨੇ ਕਹਿਤ ਕਬੀਰ ਸੁਨੋ ਮਨ ਮੇਰੇ ਇਹੀ ਹਵਾਲ ਹੋਏਂਗੇ ਤੇਰੇ ਆ ਜੋ ਦੂਸਰਿਆਂ ਦਾ ਹਾਲ ਹੋ ਰਿਹਾ ਹੈ ਇਹੀ ਹੋਣਾ ਹੈ ਪਰ ਉਹ ਸੀ ਕਿ ਜੋ ਹੋਆ ਤੂੰ ਆਪਣੇ ਵੀ ਜਾਣ ਪਰ ਤੂੰ ਤੇ ਐਸਾ ਕਰ ਰਹੇਂ ਕਿ ਤਿੰਨ ਕਿਆਂ ਦਾ ਮਹਿਲ ਖੜਾ ਕਰਕੇ ਤੇ ਥੱਲੇ ਅੱਗ ਪਿਆ ਲਾਣਾ ਹੈ ਇਸ ਹੜਮਾਸ ਚੜੀ ਨਾੜੀ ਦੇ ਪਿੰਜਰ ਦੇ ਚ ਰਹਿ ਕੇ ਜੋ ਵਕਤ ਹੀ ਹੈ ਤੈਨ ਤ੍ਰਿਸ਼ਨਾ ਦੇ ਭਾਂਬੜ ਤੋਂ ਅੰਦਰ ਬਾਲੇ ਹੋਏ ਨੇ ਤ੍ਰਿਸ਼ਨਾ ਦੀ ਅਗ ਜੋ ਹੈ ਅੰਦਰ ਲਾਈ ਹੋਈਏ ਇਹ ਕੋਈ ਸਿਆਣਪ ਤੇ ਨਹੀਂ ਹੈ ਇਹ ਕੋਈ ਦਾਣਸ਼ਮੰਦੀ ਤੇ ਨਹੀਂ ਹੈ ਤੇ ਵਕਤ ਇਹ ਚਾਰ ਦਿਨ ਦੀ ਜੋ ਹੈ ਖੇੜ ਹੈ ਆਰਾਮ ਨਾਲ ਰਹੇ ਇਸ ਤਿੰਨਕਿਆਂ ਦੇ ਮਹਿਲ ਵਿੱਚ ਪਰ ਤੂੰ ਤੇ ਭਾਂਬੜ ਬਾਲ ਲੱਤੇ ਨੇ ਹਾਂਜੀ ਐਸੇ ਗੜਮ ਐਠ ਹਟੀ ਲੋ फूल फूल क्या पावत रे ये जो تنਕਿਆਂ ਦਾ ਮਹਿਲ ਹੈ ਕਨਕ ਕਾਮਨੀ ਤੇ ਇਹ ਕਾਇਆ ਇਸ ਦੇ ਚ ਹੰਕਾਰ ਨਾਲ ਰਹਿਣਾ ਐਠ ਕੇ ਰਹਿਣਾ ਆਕੜ ਕੇ ਰਹਿਣਾ ਫੁੱਲਿਆ ਫੁੱਲਿਆ ਰਹਿਣਾ ਹੰਕਾਰੀ ਰਹਿਣਾ ਐ ਪੁਰਖੈਦਾਨ ਜਾਮ ਕੇ ਤੈਨੂੰ ਕੀ ਪ੍ਰਾਪਤ ਹੋ ਜਾਣਾ ਹੈ ਤੈਨੂੰ ਕੀ ਲਬਣਾ ਹੈ ਸਿਵਾਏ ਝੂਠੀ ਆਕੜ ਦੇ ਝੂਠੇ ਅਬਮਾਨ ਦੇ ਹੋਰ ਤੇਰੇ ਪੱਲੇ ਕੀ ਪਹਿਣਾ ਹੈ ਹਾਂ ਜੀ ਪੰਜ ਦੂਤ ਮੋਹ ਪਰ ਠਾਂਡੇ ਕੇਸ ਗਏ ਪੇ ਰਾਵਤਵੇਂ ਇਹ ਪੰਜ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੇਰੇ ਸਿਰ ਤੇ ਖੜੇ ਨੇ ਔਰ ਅੰਤਿਮ ਸਮੇਂ ਇੰਜ ਤੈਨੂੰ ਪਛਾੜਨਗੇ ਜਿਵੇਂ ਕਿਸੇ ਨੂੰ ਕੇਸਾਂ ਤੋਂ ਪਕੜ ਕੇ ਜੋ ਹੈ ਪਛਾੜੀਦਾ ਇਹ ਅੰਜਾਮ ਜੋ ਹੈ ਤੇਰਾ ਹੋਣਾ ਹੈ ਹਾਂਜੀ ਦ੍ਰਿਸ਼ਟ ਨਾ ਆਵੇ ਅੰਧ ਅਗਿਆਨੀ ਸੋਰ ਦੇਵ ਮਤਮਾ ਉਤਰੇ ਅਗਿਆਨਤਾ ਦਾ ਅੰਧਕਾਰ ਹੈ ਅਗਿਆਨੀ ਹੈ ਸਚਾਈ ਦਿਸਦੀ ਨਹੀਂ ਪਈ ਤਿੰਕੇ ਨਹੀਂ ਦਿਸਦੇ ਪੈ ਤਿੰਕਿਆਂ ਨੂੰ ਲੋਹੇ ਦਾ ਮਹਿਲ ਸਮਝੀ ਬੈਠਾ ਵਕਤੀ ਸੁਖ ਨੂੰ ਇਹ ਸਦੀਵੀ ਸੁਖ ਸਮਝੀ ਬੈਠਾ ਆਰਜੀ ਸੁਖ ਨੂੰ ਇਹ ਹਮੇਸ਼ਾ ਦਾ ਆਨੰਦ ਜੋ ਹੈ ਸਮਝੀ ਬੈਠਾ ਔਰ ਇਸਤਰੀ ਕੇ ਨਾਲ ਇਹ ਅਗਿਆਨੀ ਇੱਕ ਤੇ ਅਗਿਆਨੀ ਇੱਕ ਅੰਦਾ ਇੱਕ ਸੁੱਤਾ ਹੋਇਆ ਇੱਕ ਨੀਂਦ ਇੱਕ ਤੇ ਨੇਤਰਾਂ ਚ ਰੋਸ਼ਨੀ ਕੋਈ ਨਹੀਂ ਇੱਕ ਨੀਂਦ ਕਿਤਨਾ ਹੈ ਬੇਖਬਰ ਇਸਨੂੰ ਕਹਿੰਦੇ ਨੇ ਅੰਧਘੋਰ ਅੰਧਕਾਰਾ ਇਸ ਤਰ੍ਹਾਂ ਅੰਧਘੋਰ ਹਨੇਰੇ ਦੇਚ ਇਹ ਭਟਕ ਰਿਹਾ ਇੱਕ ਤੇ ਨਹੀਂ ਹਿੰਦਾ ਇੱਕ ਤੇ ਜਾਗਿਆ ਹੋਇਆ ਵੀ ਨਹੀਂ ਸੁਚੇਤ ਨਹੀਂ ਦੂਸਰਾ ਅਗਿਆਨੀ ਹੈ ਯਾਨੀ ਗਿਆਨ ਨੂੰ ਪ੍ਰਾਪਤ ਕਰਨ ਦੀ ਚੇਸਟਾ ਵੀ ਨਹੀਂ ਹੈ ਅੰਦਰ ਸਮਝ ਵੀ ਨਹੀਂ ਹੈ ਚਲੋ ਮੈਂ ਗਿਆਨ ਹਾਸਲ ਕਰਾਂ ਮੈਨੂੰ ਕੁਝ ਵੀ ਸਮਝ ਨਹੀਂ ਇਹਨੂੰ ਇਹ ਵੀ ਖਿਆਲ ਨਹੀਂ ਹੈ ਕਿ ਮੈਂ ਕੁਝ ਨਹੀਂ ਜਾਣਦਾ ਇਹ ਖਿਆਲ ਵੀ ਨਹੀਂ ਹੈ ਔਰ ਪਰਮ ਅਗਿਆਨੇ ਔਰ ਅਚੇਤ ਇਸ ਤਰ੍ਹਾਂ ਜੋ ਹੈ ਇਹ ਮਾਇਆ ਦੀ ਮਸਤੀ ਦੇ ਜਿਹਾ ਸੁੱਤਾ ਹੋਇਆ ਹਾਂਜੀ ਜਾਲ ਪ੍ਰਸਾਰ ਚੋਗ ਮਿਸਥਾਰੀ ਪੰਖੀ ਜਿਉਂ ਪਾਵਤ ਰਹੇ ਜਿਸ ਤਰ੍ਹਾਂ ਸ਼ਿਕਾਰੀ ਕਿਸੇ ਪੰਛੀ ਨੂੰ ਪਕੜਦੇ ਨੇ ਤਾਂ ਪਹਿਲੇ ਚੁੱਗਾ ਪਾ ਦਿੰਦੇ ਨੇ ਔਰ ਚੁੱਗਾ ਚੁਗਦਿਆਂ ਚੁਗਦਿਆਂ ਉਹ ਜਾਲ ਵਿੱਚ ਫਸ ਜਾਂਦਾ ਹੈ ਏ ਬੰਦੇ ਕੰਨ ਕਾਮ ਨਹੀਂ ਦਾ ਇੱਕ ਚੁਗਾ ਜਿਹਦੇ ਚ ਫਸਦਿਆਂ ਫਸਦਿਆਂ ਤੂੰ ਆਪਣਾ ਜੀਵਨ ਗਵਾ ਬੈਠਦਾ ਹੈ ਪਰਮ ਜੀਵਨ ਦੀ ਪ੍ਰਾਪਤੀ ਨਹੀਂ ਕਰਦਾ ਇਸੇ ਚ ਫਸ ਕੇ ਜੋ ਹੈ ਰਹਿ ਜਾਂਦਾ ਹੈ ਹਾਂ ਜੀ। ਕੋਮਾਨ ਤੂੰ ਬੰਧਨ ਕਾਟਣ ਕੋ ਮੈਂ ਸਤਗੁਰੂ ਪਰਮਤਸਿ ਆਵਤ ਹੈ। ਇਸ ਤਰ੍ਹਾਂ ਦੇ ਬੰਧਨਾਂ ਨੂੰ ਕਟਣ ਲਈ ਮੈਂ परिपूर्ण ਪਰਮਾਤਮਾ ਦਾ ਧਿਆਨ ਜੋੜਦਾ। ਉਹਦਾ ਜੋ ਹੈ ਸਿਮਰਨ ਕਰਦਾ। ਤੋ ਸਤਗੁਰੂ ਦੇਵ ਜੀ ਮਹਾਰਾਜ ਸਾਨੂੰ ਇਸ ਦੇ ਰਾਹੀਂ ਉਪਦੇਸ਼ ਪੈ ਕਰਦੇ ਨੇ। ਇਹ ਸਾਰੇ ਬੰਧਨ ਤੇਰੇ ਟੁੱਟ ਸਕਦੇ ਨੇ ਅਗਰ ਤੂੰ ਅੰਮ੍ਰਿਤ ਵੇਲੇ ਉੱਠ ਕੇ ਉਸ ਦੇ ਸਿਧਿਆਨ ਜੋੜੇ ਉਸ ਦਾ ਜਪ ਕਰੇ ਤਾਂ ਫਿਰ ਤੇਰੇ ਇਹ ਸਾਰੇ ਦੇ ਸਾਰੇ ਬੰਧਨ ਟੁੱਟ ਸਕਦੇ ਨੇ ਤੂੰ ਪਰਵਾਰ ਦੇ ਚ ਰਹਿੰਦਾ ਹੋਇਆ ਵੀ ਨਿਰੰਕਾਰ ਨਾਲ ਜੁੜਿਆ ਰਹੇਗਾ ਔਰ ਤੂੰ ਧਨ ਸੰਪਦਾ ਦੇ ਚ ਰਹਿੰਦੇ ਹੋਇਆ ਵੀ ਜੀਵਨ ਮੁਕਤ ਜੋ ਹੈ ਬਣਿਆ ਰਹੇਗਾ